ਚੱਲ। 92 ਮਾਡਲ ਦੋਸਤੋ, ਲੋਡਰ ਵਾਲਾ 911 ਆਇਆ, ਨਾਲੇ ਡਬਲ ਨਿਕਲਦਾ ਲੋਡਰ ਵੀ। ਜਿਨ੍ਹਾਂ ਦੋਸਤਾਂ ਨੂੰ ਲੋਡਰ ਵਾਲੇ ਟਰੈਕਟਰ ਦੀ ਰਿਕੁਆਇਰਮੈਂਟ ਹੁੰਦੀ ਹੈ ਕਈ ਵਾਰ, ਬਹੁਤ ਵੀਰ ਪਿੱਛੇ ਜਿਨ੍ਹਾਂ ਨੇ ਰੇਤਾ ਬਜਰੀ ਦਾ ਕੰਮ ਆ ਜਿਨ੍ਹਾਂ ਦਾ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਬੂਮ ਲੋਡਰ, ਜੈਕ ਇਹਦੇ ਡਬਲ ਨਿਕਲਦੇ ਆ। ਚਲੋ ਲਵਾਈ ਆ ਦੇਖੋ ਅੰਦਰ ਬਾਹਰ ਹੁੰਦਾ। ਆਮ ਸਿੰਪਲ ਜਿਹੜਾ ਸਿਰਫ ਬਾਕਟ ਘੁੰਮਦੀ ਆ। ਇਹਦੀ ਲੈਂਥ ਵੀ ਯਾਨੀ ਕਿ ਉੱਚਾ ਟਿੱਪਰ ਟੁੱਪਰ ਭਰਨਾ ਹੋਵੇ ਨਾ, ਉਹਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਦੇਖੋ, ਆਹ ਲਓ, ਇਹ ਸਮਝ ਲਓ ਵੀ ਬਹੁਤ ਉੱਚਾ ਚਲੇ ਜਾਂਦਾ, ਜਿਵੇਂ ਲਾ ਲਓ ਮੈਨੂੰ ਲੱਗਦਾ ਬਣੇ ਟਿੱਪਰ ਵਾਸਤੇ ਹੋਊਗਾ। ਆਹ ਲਓ, ਪੂਰਾ ਫੁੱਲ ਵੱਡਾ ਪੰਪ ਲੱਗਿਆ ਹੋਇਆ ਇਹਨੂੰ। ਆਹ ਅੱਗੇ 98 ਮਾਡਲ 911 ਟਰੈਕਟਰ ਜਿਹੜੇ ਉੱਪਰ ਲੱਗਿਆ ਹੋਇਆ। 2,65,000 ਰੁਪਈਆ ਡਿਮਾਂਡ ਆ ਇਹਦੀ। 2,65,000 ਰੁਪਈਆ ਬਾਈ ਜੀ ਡਿਮਾਂਡ ਆ ਇਹਦੀ। ਜੇ ਕਿਸੇ ਵੀਰ ਨੇ ਦੇਖਣਾ ਹੋਵੇ ਟਰੈਕਟਰ ਵਿਦ ਲੋਡਰ, ਪੂਰੀ ਟੈਂਕੀ ਟੌਂਕੀ ਵਧੀਆ, ਪਿੱਛੇ ਕਾਊਂਟਰ ਵੇਟ ਵੀ ਵਧੀਆ ਲੱਗਿਆ ਹੋਇਆ। ਆਹ ਤੇਲ ਵਾਲੀ ਟੈਂਕੀ ਮਗਰ ਆ ਗਈ ਇਹਦੇ, ਪਿੱਛੇ ਤੇਲ ਵਾਲੀ ਟੈਂਕੀ ਅੱਡ ਲੱਗੀ ਹੋਈ ਹੈ। ਟਾਇਰ ਥੋੜੇ ਜਿਹੇ ਮੱਧਮ ਆ ਟਾਇਰ, ਚਲੋ ਇਹ ਲੋਡਰ ਦੇ ਇੰਨੇ ਟਾਇਰ ਦੀ ਲੋੜ ਵੀ ਨਹੀਂ ਹੁੰਦੀ ਟਰੈਕਟਰ ਦੀ, ਕੋਈ ਮਾੜਾ ਕਿਲੋਮੀਟਰ ਦੇ ਵਿੱਚ ਹੀ ਘੁੰਮੀ ਜਾਂਦਾ ਹੁੰਦਾ ਤੁਹਾਨੂੰ ਪਤਾ। ਆਹ ਪਾਵਰ ਸਟੀਅਰਿੰਗ ਦਾ ਪੰਪ ਆ ਗਿਆ, ਇਹਦਾ ਟੈਂਕੀ ਅੱਡ ਦੇਤੀ। ਦੇਖੀ ਕਿਤੇ ਸਾਲੀ ਲੀਕ ਤਾਂ ਨਹੀਂ ਹੁੰਦਾ, ਸਿਰ 'ਚ ਹੀ ਆਪ ਭਰਨੀ ਹੁੰਦੀ ਆ ਤੇ ਤਾਂ ਵੀ ਤੁਸੀਂ ਕੰਮ ਲੈ ਸਕਦੇ ਆ। ਬਹੁਤ ਵਧੀਆ ਲੋਡਰ ਬਣਿਆ ਹੋਇਆ। ਨਾਲੇ ਟਰੈਕਟਰ ਤੁਹਾਨੂੰ ਪਤਾ 911, 911 'ਚ ਤਾਂ ਵੈਸੇ ਹੀ ਲੋਡਰ ਕਾਮਯਾਬ ਆ। ਪੰਪ ਵੀ ਬਹੁਤ ਤਕੜਾ ਲੱਗਿਆ ਹੋਇਆ ਇਹਨੂੰ, ਵੱਡਾ ਪੰਪ ਆ ਜਿਹੜਾ, ਤੁਹਾਨੂੰ ਪਤਾ ਇਹ ਲੋਡਰਾਂ ਦੇ ਵੱਡੇ ਪੰਪ ਹੀ ਚੱਲਦੇ ਆ। ਹੈ 911 ਸਾਦਾ ਹੀ ਆ, ਵੀ ਜਿਹੜੇ ਆਮ ਰੀਜਨਲ 911 ਆਉਂਦੇ ਆ। ਪਿੱਛੋਂ ਵੀ ਤੁਹਾਨੂੰ ਸਾਰਾ ਦਿਖਾ ਦਿੰਦਾ। ਆਹ ਟੈਂਕ ਟੁੰਕ ਦੇ ਵਿੱਚ ਮੈਨੂੰ ਲੱਗਦਾ ਵੇਟ ਵੂਟ ਪਾਇਆ ਹੋਇਆ ਪਹਿਲਾਂ ਹੀ ਬਾਈ। ਵੈਲਡਿੰਗ ਨਹੀਂ, ਕੋਈ ਟੁੱਟ ਭੱਜ ਨਹੀਂ, ਕਈ ਵਾਰੀ ਤਾਂ ਬਾਹਲਾ ਹੀ ਟੁੱਟਿਆ ਭੱਜਿਆ ਜਿਹਾ ਹੁੰਦਾ ਵੀ ਕਾਫੀ ਰਿਪੇਅਰ ਰਪੂਰ ਮੰਗਦੀ ਹੁੰਦੀ ਆ ਚੀਜ਼। ਫੁੱਲ ਵਰਕਿੰਗ ਦੇ ਵਿੱਚ ਆ, ਜੈਕ ਜੁੱਕ ਨਵੇਂ ਆ। ਕਈ ਵਾਰਾਂ ਕਿਸੇ ਨੇ ਕੰਮ ਤੁਹਾਨੂੰ ਪਤਾ 100 ਕਿਸੇ ਦਾ ਕੰਮ 'ਚ ਡਿਸਪਿਊਟ ਹੋ ਜਾਂਦਾ, ਪਾਰਟਨਰਸ਼ਿਪ 'ਚ ਕੰਮ ਹੁੰਦੇ ਆ।
20 ਫੁੱਟ ਜਾਂਦਾ ਹੋਣਾ ਤਾਂ ਸਾਰਾ ਟੋਟਲ ਦਾ 20 ਫੁੱਟ ਹੋ ਜਾਂਦਾ ਉੱਤੇ।
ਹਾਂ, 25 ਫੁੱਟ ਦੇ ਕਰੀਬ ਕਹਿੰਦਾ ਵੀ ਉੱਪਰ ਚੱਕਿਆ ਜਾਂਦਾ। ਹੁਣ ਸਿੱਧਾ ਉੱਪਰ ਟਾਹਣਾ ਸੀਗਾ ਤਾਂ ਨਹੀਂ ਚੱਕਿਆ ਨਾਲ। ਤੁਸੀਂ ਆ ਲਾ ਲਓ ਲੈਂਥ ਕਿੰਨੀ ਬਾਗੀ ਇਹਦੀ। ਇਹ ਵੱਡਾ ਟਿੱਪਰ ਟੁੱਪਰ ਵੀ ਭਰਨਾ ਹੋਵੇ ਬੜੇ ਆਰਾਮ ਨਾਲ ਭਰ ਸਕਦਾ। ਇਹ ਮੈਨੂੰ ਲੱਗਦਾ ਲਿਆ ਵੀ ਕਿਸੇ ਟਿੱਪਰ ਵਾਲੇ ਭਰਾ ਦਾ ਹੀ ਹੋਊਗਾ। ਤੇ ਕੁੱਲ 2,65,000 ਰੁਪਏ ਦਾ ਸਾਰਾ ਬਾਈ ਦੇਣ ਦਾ। ਮੈਨੂੰ ਲੱਗਦਾ ਇੰਨੇ 'ਚ ਤਾਂ ਲੋਡਰ ਨਹੀਂ ਲੱਗਦਾ ਇਕੱਲਾ, ਕਿਉਂ ਲੱਖ 1.5 ਲੱਖ ਰੁਪਏ ਦਾ ਤਾਂ ਟਰੈਕਟਰ ਹੀ ਆ ਬਾਈ ਜੀ। ਕੁਆੜ ਦੇ ਵਿੱਚ 1.5 ਲੱਖ ਦੇ ਕਰੀਬ ਤਾਂ ਅੱਜ ਦੀ ਡੇਟ 'ਚ 911 ਨਹੀਂ ਮਿਲਦਾ ਇਕੱਲਾ ਟਰੈਕਟਰ, ਫਿਰ ਉੱਪਰ ਲੋਡਰ ਆ, ਫਿਰ ਬਣਵਾਈ ਆ ਲਾ ਲਓ ਤੁਸੀਂ। ਤੇ ਵੀਰੋ ਕੰਟੈਕਟ ਕਰ ਲਿਓ। ਅੱਜ 24 ਤਰੀਕ, ਚੌਥਾ ਮਹੀਨਾ 2025 ਦੀ ਵੀਡੀਓ ਆ। ਤੇ ਸਾਰਾ ਬਾਕਟ ਬੁਕਟ ਵੀ ਪੂਰੀ ਸਾਫ਼ ਆ, ਕਿਤੋਂ ਵੈਲਡਿੰਗ ਬੁਲਡਿੰਗ ਨਹੀਂ ਹੈਗੀ। ਅੱਗਿਓਂ ਬਲੇਡ ਬਲੂਡ ਪੂਰਾ ਵਧੀਆ ਦੇਖੋ ਤੁਸੀਂ। ਆ ਥੱਲੇ ਵੀ ਤੁਹਾਨੂੰ ਦਿਖਾ ਦਿੰਦਾ ਪੂਰਾ ਆਪਣਾ, ਕਿਤੋਂ ਵੀ ਐ ਨਹੀਂ ਹੈਗਾ ਵੀ ਕੋਈ ਰਿਪੇਅਰ ਮੰਗਦਾ ਜਾਂ ਕੋਈ, ਵਧੀਆ ਚੀਜ਼ ਆ। ਅੱਜ ਕੱਲ੍ਹ ਕੰਮ ਮਸ਼ੀਨਰੀ ਦਾ ਰਹਿ ਗਿਆ, ਲੇਬਰ ਮਿਲਦੀ ਨਹੀਂ, ਲੇਬਰ ਦੀ ਸਮੱਸਿਆ ਬਹੁਤ ਆ ਤੇ ਕੰਮ ਹੀ ਇਹ ਚੀਜ਼ਾਂ ਸਾਰਦੀਆਂ। ਉਧਰੋਂ ਗਾਹਕ ਆ ਜਾਂਦਾ ਤੇ ਲੇਬਰ ਅਗਲਾ ਮਿਲਦੀ ਨਹੀਂ, ਤਾਂ ਟਾਈਮ 2 ਮਿੰਟਾਂ ਦੇ ਵਿੱਚ ਕੰਮ ਨਿਬੜਦਾ। ਅੱਜ ਕੱਲ੍ਹ ਬਾਈ ਸਮੇਂ ਦੀ ਕੀਮਤ ਪਛਾਣੋ। ਤੇ ਧੰਨਵਾਦ ਦੋਸਤੋ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬਹੁਤ ਘੈਂਟ ਘੈਂਟ ਜਾਣਕਾਰੀਆਂ ਆਪਣੇ ਪੇਜ ਤੇ ਆਪਾਂ ਪਾਉਂਦੇ ਰਹਿੰਦੇ ਆ। ਚੈੱਕ ਕਰ ਲਓ ਸਾਰਾ। ਆਹ ਪੰਪ ਇਹਨੂੰ ਵੱਡਾ ਅੱਗੇ ਆ ਲੱਗਿਆ ਹੋਇਆ, ਪੂਰਾ ਘੈਂਟ ਪੰਪ ਲੱਗਿਆ ਹੋਇਆ। ਪਿੱਛੇ ਜਿਹੜੀ ਇਹ ਟੈਂਕੀ ਆ ਮਰਗਾੜਾਂ ਦੇ ਵਿੱਚ, ਉਹ ਇਹਦੀ ਤੇਲ ਦਾ ਕੰਮ ਲਿਆ ਹੋਇਆ ਪਿੱਛੋਂ। ਆ ਤੁਸੀਂ ਚੈੱਕ ਕਰ ਲਓ, ਆ ਵਧੀਆ ਤੇਲ ਤੂਲ ਜਾ ਕੇ ਤੁਹਾਨੂੰ ਕੋਈ ਲਾ ਕੇ ਵੀ ਸਮਝ ਲਓ ਵੀ ਜਾਂਦੇ ਸਾਰ ਕੰਮ ਲਓ, ਕੋਈ ਰੁਪਈਆ ਲਾਉਣ ਦੀ ਲੋੜ ਨਹੀਂ। ਆ ਡੀਜ਼ਲ ਟੈਂਕ ਡਬਲ ਲਾਇਆ ਹੋਇਆ ਹਨਾ, ਡੀਜ਼ਲ ਇੱਕ ਟੈਂਕ ਅੱਗੇ ਹੋ ਗਿਆ, ਇੱਕ ਇਹ ਹੋ ਗਿਆ ਹਨਾ। ਇਹ ਪਤਾ ਨਹੀਂ ਕੀ ਕਾਰਨ ਆ ਵੀ ਬਾਈ ਦੂਰ ਹੋਣਾ ਡੀਜ਼ਲ ਤੋਂ ਜਾਂ ਤੇ ਜਿਹਨੇ। ਆ ਡਿਸਟ੍ਰੀਬਿਊਟਰ ਆ ਗਿਆ ਬਾਈ ਇਹਦੇ, ਆਹ ਕੰਟਰੋਲ ਆ ਗਿਆ, ਤਿੰਨ ਲੀਵਰਾਂ ਵਾਲਾ ਡਿਸਟ੍ਰੀਬਿਊਟਰ ਲੱਗਿਆ ਹੋਇਆ, ਪੂਰਾ ਘੈਂਟ। ਤੇ ਪਾਵਰ ਸਟੀਅਰਿੰਗ ਆ, ਪੂਰੀ ਗੱਲਬਾਤ ਆ ਬਾਈ ਜੀ। ਬੂਮ ਲੋਡਰ ਹੈ, ਪਾਵਰ ਸਟੀਅਰਿੰਗ ਦੀ ਤਾਂ ਦਿਖਾਤੀ, ਟੈਂਕੀ ਵੀ ਅੱਡ ਲੱਗੀ ਹੋਈ ਆ। ਤੇ ਬਾਈ ਜੀ 98 ਮਾਡਲ ਟਰੈਕਟਰ ਆ। ਤੇ ਕਰੋ ਵੀਰੇ ਸਟਾਰਟ।